ਇਹ ਗਰੀਬ ਲੋਕਾਂ ਦੀ, ਖੇਤ ਮਜ਼ਦੂਰਾਂ ਦੀ ਸਾਰ ਨਹੀਂ ਲੈ ਰਿਹਾ, ਤਾਂ ਕਿ ਮਜਬੂਰੀ ਬਸ ਉਹ ਮਜਬੂਰੀ ਬਣ ਜਾਂਦੀ ਆ। ਤਾਂ ਫੇਰ ਜਦੋਂ ਕਿਸੇ ਦੀ ਸਾਰ ਨਾ ਲਈ ਜਾਵੇ ਤਾਂ ਫੇਰ ਉਹ ਰਸਤੇ ਸਭ ਬੰਦ ਕੀਤੇ ਜਾਂਦੇ ਆ। ਜਦੋਂ ਸਿੱਧੀ ਉਂਗਲੀ ਨਾਲ ਘਿਓ ਨਾ ਨਿਕਲਦਾ ਹੋਵੇ ਤਾਂ ਉਂਗਲ ਟੇਢੀ ਕਰਨੀ ਹੀ ਪੈਂਦੀ ਆ। ਪਿਛਲੇ ਸਮੇਂ ਦੇ ਵਿੱਚ ਦੇਖਿਆ ਪੂਰੇ ਭਾਰਤ ਦੇ ਸਿਸਟਮ ਨੇ ਕਿ ਜਦੋਂ ਤਿੰਨ ਖੇਤੀ ਆ, ਭੈਣਾਂ ਨੂੰ ਬੇਨਤੀ ਹੈ ਕਿ ਕੰਬਾਈਨ ਨਾ ਕਰਨ, ਤੁਸੀਂ ਆਪ ਕਿਸੇ ਹੋਰ ਰਸਤੇ ਬਾਹਰ ਜਾਓ, ਇੱਧਰ ਦੀ ਰਸਤਾ ਬੰਦ ਹੈ। ਸੋ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੈ ਕਿ ਭਾਰਤ ਦੀਆਂ ਜਿਹੜੀਆਂ ਸਰਕਾਰਾਂ ਸੀ, ਉਹ ਸਰਕਾਰ ਖੇਤੀ ਵਿਰੋਧੀ ਕਾਨੂੰਨ ਲੈ ਕੇ ਆਈ ਆ, ਪੂਰੇ ਭਾਰਤ ਦੇ ਲੋਕਾਂ ਤੇ ਉਹ ਕਾਨੂੰਨ ਮੜ੍ਹੇ ਆ। ਤਾਂ ਪੰਜਾਬ ਦੀ ਧਰਤੀ ਦੇ ਕਿਸਾਨਾਂ ਨੂੰ ਸਭ ਤੋਂ ਪਹਿਲਾਂ ਇਲਮ ਹੋਇਆ, ਪਤਾ ਲੱਗਿਆ ਇਸ ਗੱਲ ਦਾ ਕਿ ਇਹ ਜਿਹੜੇ ਖੇਤੀ ਵਿਰੋਧੀ ਕਾਨੂੰਨ ਆ, ਸਾਡੇ ਲੋਕਾਂ ਤੋਂ ਜ਼ਮੀਨਾਂ ਖੋਹਣ ਵਾਲੇ ਕਾਨੂੰਨ ਆ, ਤਾਂ ਸਾਨੂੰ ਭੁੱਖੇ ਮਾਰਨ ਵਾਲੇ ਕਾਨੂੰਨ ਆ, ਉਹਨਾਂ ਅਡਾਨੀਆਂ ਅੰਬਾਨੀਆਂ ਨੂੰ ਉਹ ਜ਼ਮੀਨਾਂ ਸੰਭਾਲਣੀਆਂ ਹੈ। ਇਸ ਕਰਕੇ ਇਹਨਾਂ ਕਾਨੂੰਨਾਂ ਦਾ ਸਾਨੂੰ ਵਿਰੋਧ ਕਰਨਾ ਚਾਹੀਦਾ ਹੈ। ਪੰਜਾਬ ਦੀ ਧਰਤੀ ਦੇ ਉੱਤੇ ਇੱਕ ਲਹਿਰ ਬਣੀ 2021 ਦੇ ਸ਼ੁਰੂ ਦੇ ਵਿੱਚ। ਉਹ ਲਹਿਰ ਵੱਧਦੀ ਵੱਧਦੀ ਪੂਰੇ ਭਾਰਤ ਦੇ ਵਿੱਚ ਫੈਲੀ, ਤਾਂ ਉਸ ਤੋਂ ਬਾਅਦ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਔਰ ਹੋਰ ਸਟੇਟਾਂ ਦੇ ਲੋਕਾਂ ਨੇ ਜਥੇਬੰਦ ਹੋ ਕੇ ਭਾਰਤ ਦੀ ਰਾਜਧਾਨੀ ਦਿੱਲੀ ਨੂੰ ਘੇਰਿਆ। ਤਾਂ ਉਹ ਪ੍ਰਧਾਨ ਮੰਤਰੀ ਜਿਹੜਾ ਕਹਿੰਦਾ 2 ਇੰਚ ਪਿੱਛੇ ਨਹੀਂ ਹਟੂੰਗਾ, 56 ਇੰਚ ਕਾ ਸੀਨਾ ਹੈ, ਤਾਂ 13 ਮਹੀਨਿਆਂ ਦੇ ਬਾਅਦ ਉਹ ਜੜਾਕੇ ਦੇ ਨਾਲ ਟੁੱਟਿਆ ਤੇ ਉਹ ਕਾਨੂੰਨ ਉਹਨੂੰ ਵਾਪਸ ਲੈਣੇ ਪਏ ਜਾਣੀ। ਇਸ ਕਰਕੇ ਅਸੀਂ ਇਸ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਕਿ ਅਸੀਂ ਇਹ ਜਥੇਬੰਦੀਆਂ ਉਹ ਨੇ ਜਿਹੜੀਆਂ ਉਹ ਦਿੱਲੀ ਦੇ ਸਿਸਟਮ ਨੂੰ ਹਿਲਾ ਕੇ ਆਈਆਂ, ਉਹਨਾਂ ਨੂੰ ਵਾਪਸੀ ਕਰਵਾ ਕੇ ਆਈਆਂ। ਤਾਂ ਇਸ ਕਰਕੇ ਸਾਡੀ ਬੇਨਤੀ ਹੈ ਕਿ ਤੁਹਾਨੂੰ ਬਾਹਰ ਆ ਕੇ ਆ ਤੁਹਾਡੇ ਬੂਹਿਆਂ ਤੇ ਬੈਠੇ ਜਿਹੜੇ ਖੇਤ ਮਜ਼ਦੂਰ ਨੇ, ਜਿਹੜੇ ਉਜਾੜੇ ਦਾ ਸੰਤਾਪ ਹੰਢਾ ਰਹੇ ਆ, ਇਹਨਾਂ ਦੀ ਗੱਲ ਸੁਣਨੀ ਚਾਹੀਦੀ ਆ। ਤੇ ਇਸ ਕਰਕੇ ਜੇ ਸਾਡੀ ਗੱਲ ਨਾ ਸੁਣੀ ਤਾਂ ਫੇਰ ਅਸੀਂ ਇਹ ਸਮਝਾਂਗੇ ਕਿ ਇਹ ਪ੍ਰਸ਼ਾਸਨ ਆ ਜਿਹੜਾ, ਇਹ ਅੰਦਰ ਬੈਠਾ ਏਸੀਆਂ 'ਚ ਕੰਮ ਕਰਦਾ ਹੈ, ਇਹ ਕਿਸੇ ਹੋਰ ਲੋਕਾਂ ਲਈ ਕੰਮ ਕਰਦਾ ਹੈ। ਉਸ ਕਰਕੇ ਇਸ ਗੱਲ 'ਚੋਂ ਇਹ ਗੱਲ ਸਾਫ਼ ਜ਼ਾਹਰ ਹੈ, ਇਹ ਨਿਕਲਦੀ ਹੈ ਤੇ ਵਾਰ-ਵਾਰ ਸਾਨੂੰ ਇਹਦਾ ਦੁਹਰਾਅ ਵੀ ਕਰਨਾ ਪੈਂਦਾ ਹੈ ਕਿ ਲੁਟੇਰੀ ਜਮਾਤ ਲਈ ਪ੍ਰਸ਼ਾਸਨ ਉਹਨਾਂ ਦੇ ਹੱਕ 'ਚ ਭੁਗਤ ਰਿਹਾ ਹੈ। ਇਸ ਕਰਕੇ ਇਹ ਭਰਾਵੋ, ਆਪਣੇ ਵਾਸਤੇ ਵੀ ਇਹ ਸਮਝਣ ਵਾਲੀ ਗੱਲ ਆ ਕਿ ਸਾਨੂੰ ਚੰਗੀ ਤਰ੍ਹਾਂ ਜਾਂ ਪੱਕੀ ਤਰ੍ਹਾਂ ਇਹ ਗੱਲ ਸਮਝਣੀ ਚਾਹੀਦੀ ਆ ਆਹ ਸਿਸਟਮ ਦੀ। ਕਈ ਵਾਰੀ ਅਸੀਂ ਇਹਨੂੰ ਹਲਕਾ ਮਹਿਸੂਸ ਕਰਦੇ ਆ ਵੀ ਕੋਈ ਗੱਲ ਨਹੀਂ ਯਾਰ, ਕਰ ਲੈਣਗੇ, ਮਿਲ ਲੈਂਦੇ ਆ, ਗੱਲਾਂ ਬਾਤਾਂ 'ਚ ਇਹ ਵੱਡੇ ਵੱਡੇ ਮੁੰਡੇ ਦੇ ਦਿੰਦੇ ਆ, ਸਾਰ ਦਿੰਦੇ ਆ। ਪਰ ਸਾਨੂੰ ਪੱਕੀ ਤੌਰ ਤੇ ਸਾਡੀ ਜਿਹੜੀ ਸੋਚ ਆ, ਸਾਡੀ ਵਿਚਾਰ ਆ, ਸਾਨੂੰ ਇਸ ਤੋਂ ਨਿਸ਼ਚਾ ਬੰਨ੍ਹਣਾ ਚਾਹੀਦਾ, ਬਣਾਉਣੀ ਚਾਹੀਦੀ ਆ ਦਿਮਾਗੀ ਤੌਰ ਤੇ ਕਿ ਨਹੀਂ, ਇਹ ਪ੍ਰਸ਼ਾਸਨ ਆ, ਜਿਹੜਾ ਸਿਸਟਮ ਆ, ਇਹ ਸਾਰਾ ਲੁਟੇਰੀ ਜਮਾਤ ਦੇ ਹੱਕ 'ਚ ਭੁਗਤਦਾ ਹੈ। ਤੇ ਸਾਨੂੰ ਇਹਨਾਂ ਤੇ ਪ੍ਰੈਸ਼ਰ ਬਣਾਉਣ ਵਾਸਤੇ, ਦਬਾਅ ਬਣਾਉਣ ਵਾਸਤੇ ਲਗਾਤਾਰ ਜੂਝਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜੂਝਣ ਦੇ ਨਾਲ ਹੀ ਸਮੱਸਿਆਵਾਂ ਹੱਲ ਹੁੰਦੀਆਂ, ਘਰੇ ਬੈਠੇ ਸਮੱਸਿਆ ਨਹੀਂ ਹੱਲ ਹੁੰਦੀ। ਜੇ ਇੱਕ ਲੁਹਾਰ ਇੱਕ ਚੀਜ਼ ਨੂੰ, ਪੱਤੀ ਨੂੰ ਤੋੜਨ ਵਾਸਤੇ ਮਚਾਕ ਦੇ ਉੱਪਰ ਰੱਖ ਕੇ 100 ਸੱਟ ਮਾਰਦਾ ਹੈ, ਤਾਂ 99 ਸੱਟਾਂ ਦੇ ਵਿੱਚੋਂ ਉਹ ਪੱਤੀ ਨਹੀਂ ਟੁੱਟਦੀ, 100ਵੀਂ ਸੱਟ ਹੀ ਟੁੱਟਦੀ ਆ, ਤਾਂ ਉਹਦੇ ਦੋ ਪੀਸ ਬਣ ਜਾਂਦੇ ਆ। ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ 99 ਸੱਟਾਂ ਦਾ ਕੋਈ ਮਾਇਨੇ ਨਹੀਂ ਹੈ, ਕੋਈ ਉਹਨਾਂ ਦੇ ਅਰਥ ਨਹੀਂ ਹੈ। ਪਹਿਲੀ ਸੱਟ ਦੀ ਵੀ ਓਨੀ ਤਾਕਤ ਵੱਜਦੀ ਹੈ ਜਿੰਨੀ 100ਵੀਂ ਸੱਟ ਦੇ ਨਾਲ ਉਹ ਪੱਤੀ ਟੁੱਟੀ ਆ। ਆਹ ਸਾਡੇ ਜਿਹੜੇ ਸੰਘਰਸ਼ ਆ, ਆਹ ਸਾਡੇ ਜਿਹੜੇ ਨਿੱਕੇ ਨਿੱਕੇ ਘੋਲ ਆ, ਲੱਗ ਸਕਦਾ ਕਈਆਂ ਨੂੰ ਕਿ ਨਹੀਂ, ਇਹਨਾਂ ਦੀ ਕੋਈ ਵੈਲਿਊ ਨਹੀਂ ਹੈ। ਨਹੀਂ ਭਰਾਵੋ, ਓਨੀ ਵੱਡੀ ਵੈਲਿਊ ਹੈਗੀ ਇਹਨਾਂ ਦੀ ਵੀ। ਜੇ ਅੱਜ ਤੋਂ 10 ਸਾਲ ਵੀ ਤੁਸੀਂ, 10 ਸਾਲਾਂ ਬਾਅਦ ਬਹੁਤ ਵੱਡੇ ਸੰਘਰਸ਼ ਬਣ ਜਾਣਗੇ, ਲੋਕਾਂ ਦੇ ਵੱਡੇ ਕਾਫਲੇ ਜੁੜਨਗੇ, ਤਾਂ ਇਹਨਾਂ ਸੰਘਰਸ਼ਾਂ ਨੇ ਰੱਖੀ ਹੋਈ ਬੁਨਿਆਦ, ਇਹਨਾਂ ਸੰਘਰਸ਼ਾਂ ਨੇ ਰੱਖੀ ਹੋਈ ਨੀਂਹ, ਉਹ ਉਹਨਾਂ ਦੇ ਵਿੱਚ ਇੱਕ ਵੱਡਾ ਸਹਿਯੋਗ ਦੇਊਗੀ। ਕਿਉਂਕਿ ਇਹ ਸੰਘਰਸ਼ ਜਿਸ ਤਰ੍ਹਾਂ ਔਰਤਾਂ ਘਰਾਂ ਦੇ ਵਿੱਚ ਗਰਮ ਕਰਕੇ ਦੁੱਧ ਨੂੰ ਸ਼ਾਮ ਨੂੰ ਰਿੜਕਣੇ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਲੱਸੀ ਦਾ ਜਾਂ ਦਹੀਂ ਦਾ ਜਾਗ ਲਾ ਦਿੰਦੀਆਂ ਹੈ, ਤਾਂ ਇਹ ਸੰਘਰਸ਼ਾਂ ਨੇ ਵੱਡੇ ਸੰਘਰਸ਼ਾਂ ਨੂੰ ਜਾਗ ਲਾਉਣੀ ਆ, ਲਾਈ ਆ। ਤਜਰਬਾ ਸਾਡਾ ਪਿਛਲੇ 50 ਸਾਲਾਂ ਦਾ ਤਜਰਬਾ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ। ਉਹ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੀ ਧਰਤੀ ਦੇ ਉੱਤੇ ਵੱਡੇ ਛੋਟੇ ਸੰਘਰਸ਼ ਲੜਦੀ ਆਈ ਆ, ਜਿੱਤਦੀ ਵੀ ਆਈ ਆ ਤੇ ਨੇਪਰੇ ਚਾੜ੍ਹਦੀ ਹੋਈ ਆ। ਉਹਨਾਂ ਸੰਘਰਸ਼ਾਂ ਦੇ ਬਦੌਲਤ ਜਿਹੜੇ ਛੋਟੇ ਸੰਘਰਸ਼ ਸੀਗੇ, ਦਿੱਲੀ ਵਾਲੇ ਘੋਲ ਦੇ ਵਿੱਚ ਇੱਕ ਵੱਡਾ ਸੰਘਰਸ਼ ਲੈ ਕੇ ਗਈ ਆ। ਤਾਂ ਹੀ ਉੱਥੇ 13, 13.5 ਮਹੀਨੇ ਜੱਚ ਕੇ ਬੈਠਣ ਵਾਲੀ ਅਤੇ ਮੋਦੀ ਨੂੰ ਵਾਪਸ ਕਰਨ ਵਾਲੀ ਗੱਲ ਉਹਨਾਂ ਸੰਘਰਸ਼ਾਂ ਦੀ ਬਦੌਲਤ ਹੋਈ ਹੈ। ਇਸ ਕਰਕੇ ਭਰਾਵੋ, ਆਪਾਂ ਨੂੰ ਵੀ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਹੈ, ਇਸ ਗੱਲ ਦੀ ਸਮਝ ਹੋਣੀ ਚਾਹੀਦੀ ਆ ਕਿ ਸਾਡੇ ਸੰਘਰਸ਼ਾਂ ਦੇ ਵਿੱਚ ਕਿੰਨੀ ਜਾਨ ਆ, ਕਿੰਨੀ ਤਨਦੇਹੀ ਨਾਲ ਅਸੀਂ ਲੜਦੇ ਹਾਂ, ਕਿੰਨੀ ਠੋਸ ਉਸ ਅਗਵਾਈ ਨਾਲ ਅਸੀਂ ਅਗਵਾਈ ਹੁੰਦੀ ਹੈ ਸਾਡੀ ਲੀਡਰਸ਼ਿਪ ਆ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਸਾਡੇ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਆ, ਉਹਨਾਂ ਨੂੰ ਪ੍ਰੇਰਿਤ ਕਰਕੇ ਇੱਥੇ ਲਿਆਉਣਾ ਚਾਹੀਦਾ ਹੈ। ਸਿੱਟੇ ਤੁਹਾਡੇ ਹੱਕ 'ਚ ਨਿਕਲਣਗੇ, ਭਵਿੱਖ ਤੁਹਾਡੇ ਹੱਕ 'ਚ ਆ, ਇੰਨਾ ਕੁਝ ਕਹਿਣਾ ਹੋਇਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। ਧੰਨਵਾਦ।
ਇਹ ਸੀ ਨਿਰਮਲ ਸਿੰਘ ਸਿਮਲਾ, ਜਿਹਨੇ ਬੜੇ ਵਿਸਤਾਰ ਦੇ ਵਿੱਚ ਦੱਸਿਆ ਕਿ ਇਹਨਾਂ ਦਫ਼ਤਰਾਂ ਦੇ ਵਿੱਚ ਬੈਠੀ ਅਫਸਰਸ਼ਾਹੀ ਇਸ ਤਰ੍ਹਾਂ ਦੇ ਉਹ ਮਜ਼ਦੂਰਾਂ ਤੇ ਕਿਸਾਨਾਂ, ਵਿਦਿਆਰਥੀ, ਮੁਲਾਜ਼ਮਾਂ ਬਾਰੇ ਉਹ ਸਮਝ ਕੀ ਰੱਖਦੇ ਆ। ਤੇ ਦੂਜੀ ਗੱਲ, ਅਸੀਂ ਜਦੋਂ ਇਹ ਗੇਟ ਰੋਕਿਆ ਹੋਇਆਗਾ, ਇਸ ਗੱਲ ਨਾਲ ਫਰਕ ਨਹੀਂ ਪੈਂਦਾ ਸਾ ਕਿ ਉੱਥੋਂ ਅੰਦਰ ਬੈਠੇ ਮੁਲਾਜ਼ਮ ਕਿਹੜੀ ਮੋਰੀ ਨਿਕਲ ਜਾਂਦੇ ਆ, ਇਸ ਗੱਲ ਨਾਲ ਨਹੀਂ। ਗੱਲ ਇਸ ਨਾਲ ਫਰਕ ਪੈਂਦਾ ਕਿ ਬਠਿੰਡੇ ਜ਼ਿਲ੍ਹੇ ਦੀ ADC ਵਿਕਾਸ ਹੋਵੇ ਤੇ ਉਹਦਾ ਗੇਟ ਰੋਕਿਆ ਹੋਵੇ ਤੇ ਅੰਦਰ ਬੈਠੇ ਅਫਸਰ ਉਹ ਦੂਜੀ, ਤੀਜੀ, ਚੌਥੀ ਮੋਰੀ ਭਾਲਦੇ ਫਿਰਦੇ ਹੋਣ ਕਿ ਅਸੀਂ ਲੰਘ ਗਏ ਕਿੱਥੋਂ ਦੀ। ਬੇਸ਼ੱਕ ਲੰਘ ਜਾਣ, ਅਸੀਂ ਉਹਨਾਂ ਨੂੰ ਰੋਕਣ ਵਾਸਤੇ ਨਹੀਂ। ਸਾਡੀ ਕੋਈ ਅੰਦਰ ਬੈਠੇ ਆ ਮੁਲਾਜ਼ਮ ਆ, ਸਾਡੇ ਪਿੰਡਾਂ ਦੇ ਮੁੰਡੇ ਕੁੜੀਆਂ ਹੀ ਆ ਉਹ, ਸਾਡੇ ਮੁਲਾਜ਼ਮ ਆ, ਉਹ ਜਿੱਥੋਂ ਦੀ ਜਾਂਦੇ ਆ ਆਸੇ ਪਾਸੇ ਦੀ ਬੇਸ਼ੱਕ ਲੰਘ ਜਾਣ, ਪਰ ਅਸੀਂ ਉਸ ਡੀਸੀ ਨੂੰ, ਇੱਥੋਂ ਦੀ ADC ਵਿਕਾਸ ਨੂੰ, ਅੰਦਰ ਬੈਠੀ ਅਫਸਰਸ਼ਾਹੀ ਨੂੰ ਇਹ ਦੱਸਣਾ ਤੇ ਦਿਖਾਉਣਾ ਚਾਹੁੰਦੇ ਆ ਕਿ ਜਿਨ੍ਹਾਂ ਕੋਲੇ ਪੁਲਿਸਾਂ ਨੇ, ਜਿਨ੍ਹਾਂ ਕੋਲੇ ਫੌਜਾਂ ਨੇ, ਜਿਨ੍ਹਾਂ ਕੋਲੇ ਕਾਨੂੰਨ ਨੇ, ਤੇ ਚੰਦ ਲੋਕ ਜਿਹੜੇ ਸੰਘਰਸ਼ਾਂ ਦੇ ਮੈਦਾਨ ਵਿੱਚ ਲੜਨ ਵਾਲੇ ਲੋਕ ਹੁੰਦੇ ਨੇ, ਸੱਚੀ ਮੁੱਚੀ ਲੜਨ ਵਾਲੇ, ਜਿਨ੍ਹਾਂ ਕੋਲੇ ਏਜੰਡਾ ਹੁੰਦਾ ਨੇ, ਨਿਸ਼ਾਨਾ ਸਹੀ ਹੁੰਦਾ, ਉਹ ਘੱਟ ਵੱਧ ਨਹੀਂ। ਮੈਂ ਪਰਸੋਂ ਦਾ ਬੋਲ ਰਿਹਾ, ਇਸ ਗੱਲ ਨਾਲ ਕੋਈ ਮਤਲਬ ਨਹੀਂ ਗਾ ਕਿ ਬੰਦੇ ਅਸੀਂ ਕਿੰਨੇ ਆ, 10 ਆ ਕਿ 20 ਆ ਕਿ 30 ਆ, ਇਸ ਨਾਲ ਕੋਈ ਮਤਲਬ ਨਹੀਂ। ਉਹਨਾਂ ਦੇ ਨੱਕ ਵਿੱਚ ਦਮ ਕਰਕੇ ADC ਵਿਕਾਸ ਬਾਹਰ ਭੱਜੀ ਫਿਰਦੀ ਆ, ਅੰਦਰ ਨਹੀਂ ਮੈਨੂੰ ਪਤਾ ਲੱਗਿਆ। ਫਿਰ ਪਾਵਰ ਕਿਹਦੀ ਹੋ ਗਈ? ਇਹ ਦੱਸਣਾ ਦਿਖਾਉਣਾ ਚਾਹੁੰਦੇ ਆ ਤੁਹਾਨੂੰ ਅਸੀਂ ਪਿੰਡਾਂ ਦੀਆਂ ਛੱਤਾਂ 'ਚ ਕਿ ਲੋਕ ਮਹਾਨ ਹੁੰਦੇ ਹੈਗੇ। ਆਹ ਅਫਸਰਸ਼ਾਹੀ ਆ, ਮੰਤਰੀ ਆ, ਨੇਤਾ, ਇਹਨਾਂ ਦੀ ਕੋਈ ਪਾਵਰ ਨਹੀਂ, ਇਹ ਮੁਹਤਾਜ ਨਹੀਂ ਹੁੰਦੇ। ਅਗਲੇ ਬੁਲਾਰੇ ਸਾਡੇ ਰਾਮ ਸਿੰਘ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ, ਤੇ ਇਹਦੇ ਨਾਲ ਹੀ ਬੇਸ਼ੱਕ ਇੱਕ ਬੰਦਾ ਜਾ ਵੜੋ, ਚਾਹ ਗਰਮ ਕਰਕੇ ਉਹ ਇੱਕ ਲੈ ਆਓ, ਸਾਰੇ ਬੰਦੇ ਨਾ ਜਾਣ ਉੱਥੇ। ਚਾਹ ਪਾਣੀ ਦਾ ਜਿਹੜਾ ਜਦੋਂ ਰਾਮ ਸਿੰਘ ਨੇ ਬੋਲ ਕੇ ਹਟਣਾ, ਉਸ ਤੋਂ ਬਾਅਦ ਚਾਹ ਪਾਣੀ ਆ ਜਿਹੜੀ ਇੱਥੋਂ ਚੱਲਣੀ ਆ, ਚਲਾਵਾਂਗੇ। ਫਿਰ ਅਗਲਾ ਜਣੀ ਆਪਾਂ ਉਹ ਇੱਕ ਬੰਦਾ ਜਾ ਕੇ ਚਾਹ ਗਰਮ ਕਰਕੇ ਤੇ ਉਹ ਕਰਕੇ ਲਿਆਵੇ। ਆਓ ਜੀ ਰਾਮ ਸਿੰਘ। ਪੰਜਾਬ ਸਰਕਾਰ ਮੁਰਦਾਬਾਦ! ADC ਵਿਕਾਸ ਮੁਰਦਾਬਾਦ! ADC ਵਿਕਾਸ ਮੁਰਦਾਬਾਦ!
ਕਿਰਤੀ ਲੋਕ ਆਪਦੀਆਂ ਜਾਇਜ਼ ਤੇ ਹੱਕੀ ਮੰਗਾਂ ਨੂੰ ਲੈ ਕੇ ਜੋ ਸੰਘਰਸ਼ ਕਰ ਰਹੇ ਆ ਤੇ ਆਪਦੀ ਗੱਲ ਰੱਖੀ ਹੈ, ਇਹ ਲਗਾਤਾਰ 14-15 ਮਹੀਨਿਆਂ ਤੋਂ ਜਿਹੜੇ ਪਲਾਟਾਂ ਦੇ ਸੰਬੰਧ ਨੂੰ ਲੈ ਕੇ ਗੱਲ ਕਰ ਰਹੇ ਆ, ਬਾਰ-ਬਾਰ ਏ ਡੀਸੀ ਸਾਹਿਬ ਮੀਟਿੰਗਾਂ ਦੇ ਕੇ ਇਹਨਾਂ ਦਾ ਹੱਲ ਕਰਨ ਦੀ ਬਜਾਏ ਇਹਨਾਂ ਨੂੰ ਜਲੀਲ ਕਰ ਰਹੀ ਹੈ। ਨਾ ਤਾਂ ਜਿੱਥੇ ਪਹਿਲਾਂ ਰਹਿ ਰਹੇ ਨੇ ਉੱਥੇ ਉਹਨੇ ਕੋਈ ਮਕਾਨਾਂ ਤੇ ਮਿੱਟੀ ਗਾਰਾ ਲਾਉਣ ਦਾ ਪ੍ਰਬੰਧ ਦੇ ਰਹੇ ਆ ਇਹਨਾਂ ਨੂੰ, ਤੇ ਨਾ ਹੀ ਕੋਈ ਬਦਲਵੀਂ ਥਾਂ ਦੇਣੀ ਚਾਹੀਦੀ ਆ। ਜੇ ਇਹਨਾਂ ਨੂੰ ਐਂ ਲੱਗਦਾ ਵੀ ਇਹ ਟੀਚਰ ਜਿਹੜਾ ਟ੍ਰੇਨਿੰਗ ਸੈਂਟਰ ਹੈ ਇੱਥੇ ਬੈਠੇ ਆ, ਇਹਨੂੰ ਤਾਂ ਬਦਲਵਾਂ ਪ੍ਰਬੰਧ ਕਰਕੇ ਦੇਣਾ ਚਾਹੀਦਾ, ਕਿਉਂਕਿ ਭਰਾਵੋ ਇਹ ਇੱਕ ਦੇਸ਼ ਦੇ ਉਹ ਕਿਰਤੀ ਲੋਕ ਆ ਜਿਨ੍ਹਾਂ ਨੇ ਐਡਾ ਵੱਡਾ ਦੇਸ਼ ਨੂੰ ਹਮਾਇਤ ਕੀਤੀ ਆ, ਯੋਗਦਾਨ ਪਾਇਆ, ਦੇਸ਼ ਦਾ ਵਿਕਾਸ ਆ ਜਿਹੜਾ ਉਹ ਉਹਦਾ ਮੁੱਢ ਹੈ ਭਰਾਵੋ ਇਹ। ਇਸ ਕਰਕੇ ਜਿਹੜਾ ਆਹ ਐਡੀਆਂ ਐਡੀਆਂ ਬਿਲਡਿੰਗਾਂ ਦੇ ਵਿੱਚ ਬੈਠੇ ਏਡੀਸੀ ਆ ਚਾਹੇ ਹੋਰ ਅਧਿਕਾਰੀ ਨਾ, ਉਹ ਇਹਨਾਂ ਦੀ ਗੱਲ ਨਹੀਂ ਸੁਣ ਰਹੇ, ਗੱਲ ਤੋਂ ਭੱਜ ਰਹੇ ਨਾ। ਇਹ ਸਾਰੇ ਜਿਹੜੇ ਏਸੀ ਲਾ ਕੇ ਬਿਲਡਿੰਗ ਦੇ ਵਿੱਚ ਬੈਠੇ ਆ, ਇਹਨਾਂ ਮਜ਼ਦੂਰਾਂ ਦੀ ਦੇਣ ਹੈ। ਇਹਨਾਂ ਦੇ ਗਿੱਟੇ ਗੋਡੇ ਵਿੰਗੇ ਹੋ ਗਏ। ਇਸ ਦੇ ਵਿੱਚ ਦੇਸ਼ ਦੇ ਵਿੱਚ ਵਿਕਾਸ ਦੇ ਵਿੱਚ ਜਿਹੜਾ ਹਿੱਸਾ ਪਾਇਆ ਇਹਨਾਂ ਨੇ, ਐਡਾ ਵੱਡਾ ਯੋਗਦਾਨ ਆ ਇਹਨਾਂ ਦਾ, ਤੇ ਉਹ ਅੱਜ ਆਪਦੀਆਂ ਕੁੱਲੀਆਂ ਤੋਂ ਬਿਨਾਂ, ਉਹ ਛੱਤਾਂ ਤੋਂ ਬਿਨਾਂ, ਹਨੇਰੀਆਂ ਦੇ ਵਿੱਚ, ਮੀਂਹਾਂ ਦੇ ਵਿੱਚ ਆਪਦੇ ਨਿੱਕੇ ਨਿੱਕੇ ਜਵਾਕ ਜਿਹੜੇ ਪਾਲਣ ਤੋਂ ਮਜਬੂਰ ਹੋਏ ਨਾ, ਤੰਗੀਆਂ ਤੋਸੀਆਂ ਝੱਲ ਰਹੇ ਨਾ, ਤੇ ਪਰ ਉਹ ਜਿਹੜਾ ਮਜ਼ਦੂਰਾਂ ਨੇ ਵਿਕਾਸ ਕੀਤਾ, ਵਿਕਾਸ ਦੇ ਵਿੱਚ ਯੋਗਦਾਨ ਪਾਇਆ, ਉਹ ਉਸ ਦੇ ਯੋਗਦਾਨ ਦੇ ਵਿੱਚ ਬਹਿ ਕੇ ਉਹ ਮਜ਼ਦੂਰਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਬਹੁਤ ਵੱਡੀ ਇੱਕ ਸ਼ਰਮਸਾਰ ਵਾਲੀ ਗੱਲ ਆ ਭਰਾਵੋ। ਇਹ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਵੀ ਇਸ ਦੇਸ਼ ਦੇ ਲੋਕ ਐ, ਇੱਥੇ ਵੱਸਦੇ ਨੇ, ਇਹਨਾਂ ਦੀ ਗੱਲ ਸੁਣੀ ਜਾਵੇ, ਪਰ ਗੱਲ ਸੁਣਨ ਦੀ ਬਜਾਏ ਉਹਨਾਂ ਨੂੰ ਵਾਰ-ਵਾਰ ਜਲੀਲ ਕੀਤਾ ਜਾ ਰਿਹਾ ਹੈ। ਉਹਨਾਂ ਦੀ ਗੱਲ ਨਹੀਂ ਸੁਣਨ ਨੂੰ ਤਿਆਰ, ਮੀਟਿੰਗਾਂ ਦੇ ਕੇ ਲਾਰੇ ਲਾਏ ਜਾ ਰਹੇ ਨੇ। ਇਹ ਭਰਾਵੋ ਆਪਣੇ ਵੀ ਸੋਚਣ ਤੇ ਸਮਝਣ ਵਾਲੀ ਗੱਲ ਹੈ, ਕਿਉਂਕਿ ਜਿਹੜੇ ਇੱਥੇ ਆਪ ਵਾਲਿਆਂ ਦੀ ਸਰਕਾਰ ਆਪ ਵਾਲਿਆਂ ਦੀ ਸਰਕਾਰ ਜਿਹੜੀ ਬਣੀ ਹੈ, ਉਹ ਨਾਅਰੇ ਹੀ ਇਹ ਲੈ ਕੇ ਆਏ ਸੀ ਵੀ ਅਸੀਂ ਜਿਹੜਾ ਇੱਥੇ ਇਨਕਲਾਬ ਕਰਾਂਗੇ, ਇਨਕਲਾਬ ਦਾ ਨਾਅਰਾ ਲਾਉਂਦੇ ਸੀ ਤੇ ਅਸੀਂ ਕਹਿੰਦੇ ਸੀ ਵੀ ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚੋਂ ਜਿਹੜੀ ਸਾਡੀ ਸਰਕਾਰ ਚੱਲਿਆ ਕਰੂ, ਅਸੀਂ ਮਜ਼ਦੂਰਾਂ ਦਾ ਪਹਿਲ ਦੇ ਆਧਾਰ ਤੇ ਗੱਲਬਾਤ ਸੁਣਾਂਗੇ, ਉਹਨਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹਨਾਂ ਨੂੰ ਦੂਰ ਕਰਾਂਗੇ। ਪਰ ਭਰਾਵੋ, 2-2.5 ਸਾਲ ਹੋ ਗਏ ਸਰਕਾਰ ਬਣੀ ਨੂੰ ਤੇ ਗੱਲ ਸੁਣਨ ਨੂੰ ਤਿਆਰ ਨਹੀਂ। ਆਹ ਕੰਮ ਦੀ ਰੁੱਤ ਆ, ਉਹ ਸੀਜ਼ਨ ਚੱਲ ਰਿਹਾ ਜਿਹੜਾ ਆਹ ਮਹੀਨਾ ਮਜ਼ਦੂਰਾਂ ਨੂੰ ਕੰਮ ਮਿਲਣਾ। ਉਹ ਤਾਂ ਭਰਾਵੋ ਆਪਾਂ ਦੇਖਿਆ ਸਾਰੇ ਪਾਸੇ ਕੰਮ ਦਾ ਜਿਹੜਾ ਮਲੀਆ ਮੇਟ ਕੀਤਾ ਹੋਇਆ ਸਿਸਟਮ ਨੇ, ਪਰ ਆਹ 2 ਮਹੀਨੇ ਜਿਹੜਾ ਡੂਢ ਮਹੀਨਾ ਕੰਮ ਮਿਲਣਾ ਹੁੰਦਾ, ਇਸ ਦੇ ਵਿੱਚ ਵੀ ਉਹ ਆਪਦਾ ਸਾਰਾ ਕੰਮ ਧੰਦਾ ਛੱਡ ਕੇ ਆ ਇਹਨਾਂ ਦੀਆਂ ਦਰਾਂ ਦੇ ਉੱਤੇ ਠੋਕਰਾਂ ਖਾ ਰਹੇ ਨੇ, ਇਹਨਾਂ ਦੇ ਮਿੰਨਤਾਂ ਤਰਲੇ ਕਰ ਰਹੇ ਨੇ ਵੀ ਸਾਨੂੰ ਰਹਿਣ ਵਾਸਤੇ ਜਗ੍ਹਾ ਦਿਓ, ਸਾਡਾ ਪ੍ਰਬੰਧ ਕਰੋ ਕੋਈ। ਪਰ ਸਰਕਾਰ ਨੂੰ ਇਹਦਾ ਕੋਈ ਫਿਕਰ ਨਹੀਂ, ਕਿਉਂਕਿ ਇਹਨਾਂ ਨੇ ਭਰਾਵੋ ਐ ਦਬਾ ਕੇ ਰੱਖਣਾ ਲੋਕਾਂ ਨੂੰ, ਜਲੀਲ ਕਰਨਾ, ਵਾਰ-ਵਾਰ ਮੰਗਤੇ ਬਣਾ ਕੇ ਰੱਖਣਾ, ਦੇਣਾ ਕੱਖ ਨਹੀਂ ਕਿਸੇ ਨੂੰ। 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਸੇ ਦੀ ਕੋਈ ਗੱਲ ਨਹੀਂ ਸੁਣ ਰਿਹਾ। ਮਜ਼ਦੂਰ ਇੱਥੇ ਭੁੱਖੇ ਮਰ ਰਹੇ ਨੇ, ਨੌਜਵਾਨਾਂ ਵਾਸਤੇ ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ, ਕਿਸਾਨੀ ਵਾਸਤੇ ਕੋਈ ਇਹਨਾਂ ਕੋਲੇ ਹੱਲ ਨਹੀਂਗਾ, ਵਿਦਿਆਰਥੀਆਂ ਵਾਸਤੇ ਕੋਈ ਸਕੂਲਾਂ ਦੇ ਵਿੱਚ ਪ੍ਰਬੰਧ ਨਹੀਂ। ਉਹਨਾਂ ਦਾ ਭਰਾਵੋ ਮਲੀਆ ਮੇਟ ਕੀਤਾ ਜਾ ਰਿਹਾ ਸਰਕਾਰੀ ਸੰਸਥਾ ਦਾ ਸਾਰੀਆਂ ਦਾ। ਇਸ ਕਰਕੇ ਭਰਾਵੋ ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਆ ਆਪਣੇ ਵੀ ਇਹ ਜਾ ਕਿੱਧਰ ਨੂੰ ਰਹੇ ਨੇ। ਆ ਪਿਛਲੇ ਦਿਨਾਂ ਦੇ ਵਿੱਚ ਵੋਟਾਂ ਪੈ ਕੇ ਹਟੀਆਂ, ਕਿਵੇਂ ਉਹ ਮਜ਼ਦੂਰ ਘਰਾਂ ਦੇ ਵਿੱਚ ਆ ਕੇ ਉਹਨਾਂ ਦੇ ਜਵਾਕਾਂ ਨਾਲ ਮੰਜਿਆਂ ਤੇ ਬਹਿੰਦੇ ਆ, ਚਾਹਾਂ ਪੀਂਦੇ ਆ, ਮਜ਼ਦੂਰਾਂ ਦੇ ਘਰਾਂ 'ਚ ਆ ਕੇ ਕਹਿੰਦੇ ਅਸੀਂ ਤੁਹਾਡੇ ਆ। ਪਰ ਭਰਾਵੋ ਜਦੋਂ ਵੋਟਾਂ ਮੁੱਛ ਕੇ ਲੈ ਜਾਂਦੇ ਨਾ, ਆਹ ਦੇਖ ਲਿਆ ਆਪਾਂ, ਉਹ ਤਾਂ 70-75 ਸਾਲਾਂ ਤੋਂ ਦੇਖਦੇ ਆਏ ਆ, ਬਜ਼ੁਰਗਾਂ ਦੀਆਂ ਗੱਲਾਂ ਸੁਣੀਆਂ ਨਾ ਵੀ ਲੁੱਟ ਕੇ ਖਾਧਾ ਇਹਨਾਂ ਨੇ ਲਗਾਤਾਰ। ਸਿਰਫ ਉਹ ਵੋਟਾਂ ਵਾਲੇ ਦਿਨ ਹੁੰਦੇ ਆ ਜਿਹੜਾ ਮਹੀਨਾ 2 ਮਹੀਨੇ, ਉਦੋਂ ਇਹਨਾਂ ਨੂੰ ਆਪਣੇ ਬੂਹੇ ਦੀਂਹਦੇ, ਆਪਣੇ ਘਰ ਦੀਂਹਦੇ ਨਾ, ਪਰ ਜਦੋਂ ਵੋਟਾਂ ਲੈ ਕੇ ਉਹ ਜਿਹੜੇ ਗੱਦੀ ਦੇ ਉੱਤੇ ਬਹਿ ਜਾਂਦੇ ਆ, ਉਦੋਂ ਭਰਾਵੋ ਉਹ ਆਪਣਾ ਭੁੱਲ ਜਾਂਦੇ ਆ ਤੇ ਉਹ ਉਦੋਂ ਸਾਮਰਾਜੀਆਂ ਦੇ, ਉਹਨਾਂ ਅਡਾਨੀਆਂ ਤੇ ਅੰਬਾਨੀਆਂ ਦੇ, ਉਹਨਾਂ ਲੁਟੇਰੇ ਜਿਹੜਾ ਪ੍ਰਬੰਧ ਹੈ, ਜਿਹੜੇ ਲੁਟੇਰੇ ਲੋਕ ਆ, ਉਹਨਾਂ ਲੋਕਾਂ ਦੇ ਪੱਖ 'ਚ ਭੁਗਤਦੇ ਆ ਭਰਾਵੋ ਇਹ। ਇਹੀ ਕਾਰਨ ਹੈ ਵੀ ਯਾਰ ਬੈਠੇ ਰਹਿਣ ਦੇ, ਕਿੰਨੇ ਕੁ ਦਿਨ ਬੈਠਣਗੇ, 2 ਦਿਨ ਬੈਠਣਗੇ, 4 ਦਿਨ ਬੈਠਣਗੇ, ਆਪੇ ਥੱਕ ਹਾਰ ਕੇ ਉੱਠ ਜਾਣਗੇ। ਕੰਮ ਦਾ ਟਾਈਮ ਹੈ, ਕਿੰਨਾ ਕੁ ਚਿਰ ਐਂ ਬੈਠਣਗੇ? ਪਰ ਇਹ ਭੁਲੇਖਾ ਹੈ।
ਸਰਕਾਰ ਨੂੰ। ਇਹ ਉਹ ਲੋਕ ਆ ਇਸ ਪੰਜਾਬ ਦੇ, ਹਿੰਦੁਸਤਾਨ ਦੇ ਉਹ ਲੋਕ ਆ ਜਿਹੜੇ ਜਦੋਂ ਆਪਦੀ ਆਈ ਤੇ ਆ ਜਾਂਦੇ ਆ, ਫਿਰ ਉਹ ਦੇਖਦੇ ਨਹੀਂ ਵੀ ਪਿੱਛੇ ਨਫਾ ਹੁੰਦਾ, ਨੁਕਸਾਨ ਹੁੰਦਾ। ਕਿਉਂਕਿ ਇਹ ਭਰਾਵੋ ਭੁਲੇਖਾ ਕੱਢਿਆ ਆਪਾਂ, ਜਿਵੇਂ ਬਾਈ ਨਿਰਮਲ ਦੱਸ ਕੇ ਗਿਆ ਪਹਿਲਾਂ ਵੀ 13 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਇਹਨਾਂ ਦਾ ਭੁਲੇਖਾ ਕੱਢਿਆ ਹੋਇਆ। ਉਦੋਂ ਵੀ ਇਹਨਾਂ ਨੇ ਬਹੁਤ ਕਿਸਾਨਾਂ ਤੇ ਮਜ਼ਦੂਰਾਂ 'ਚ ਜਿਹੜਾ ਪਾਟਕ ਪਾਉਣ ਦੀਆਂ ਗੱਲਾਂ ਕੀਤੀਆਂ ਸੀ। ਇਹਨਾਂ ਦੇ ਜਿਹੜੇ ਸਿਆਸੀ ਚੌਧਰੀ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਨੇ ਪ੍ਰਚਾਰ ਛੇੜਿਆ ਸੀ ਇਸ ਗੱਲ ਦਾ ਵੀ ਯਾਰ ਇਹਨਾਂ ਦਾ ਕਿਸਾਨਾਂ ਨਾਲ ਕੀ ਨਾਤਾ ਹੈ, ਕਿਸਾਨਾਂ ਦੀ ਤਾਂ ਜ਼ਮੀਨਾਂ ਜਾਂਦੀਆਂ ਨਾ, ਇਹਨਾਂ ਦਾ ਕੀ ਜਾਂਦਾ ਹੈ? ਪਰ ਉਦੋਂ ਇਹ ਗੱਲ ਸਾਡੇ ਮਜ਼ਦੂਰ ਭਰਾਵਾਂ ਨੇ ਵੀ ਸਮਝੀ ਸੀ। ਜਿਹੜਾ ਚੇਤਨ ਹਿੱਸਾ ਸੀਗਾ, ਉਹ ਇਸ ਗੱਲ 'ਚ ਆਇਆ ਵੀ ਨਹੀਂ, ਜੇ ਜ਼ਮੀਨਾਂ ਜਾਂਦੀਆਂ ਕਿਸਾਨਾਂ ਦੀਆਂ ਤਾਂ ਮਜ਼ਦੂਰਾਂ ਦਾ ਰੁਜ਼ਗਾਰ ਉੱਜੜਦਾ, ਕਿਉਂਕਿ ਲੰਮਾ ਸਮਾਂ ਭਰਾਵੋ ਸੰਤਾਪ ਹੰਢਾ ਰਹੇ ਹਾਂ ਆਪਾਂ। ਜਿਵੇਂ ਮਸ਼ੀਨਰੀ ਦੇ ਵਿੱਚ ਮਸ਼ੀਨਰੀ ਨੇ ਆ ਕੇ ਇੱਥੇ ਉਹ ਸਾਮਰਾਜੀਆਂ ਨੂੰ ਲੁੱਟਾਂ ਕਰਾਈਆਂ ਨਾ ਤੇ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦਾ ਉਹ ਕੰਮ ਖੋਹਿਆ ਜਿਹੜਾ, ਉਹ ਇਹ ਸਾਰਾ ਸੰਤਾਪ ਉਸ ਦਾ ਹੰਢਾ ਰਹੇ ਆ ਭਰਾਵੋ ਆਪਾਂ। ਜਿਹੜੀਆਂ 1990 91 ਦੀਆਂ ਇਹਨਾਂ ਦੀਆਂ ਨੀਤੀਆਂ ਬਣਾਈਆਂ ਹੋਈਆਂ, ਜਿਹੜਾ ਡੰਕਲ ਸਮਝੌਤਾ ਕੀਤਾ ਹੋਇਆ, ਜਿਹੜਾ ਭਰਾਵੋ ਸਾਡੀ ਵੋਟ ਦੀ ਤਾਕਤ ਦੇ ਨਾਲ ਗੱਦੀਆਂ ਤੇ ਬਹਿ ਬਹਿ ਕੇ ਸਾਡੀ ਮੌਤ ਦੇ ਜਿਹੜੇ ਵਾਰੰਟਾਂ ਤੇ ਸਾਈਨ ਕੀਤੇ ਹੋਏ ਆ ਇਹਨਾਂ ਨੇ, ਉਹ ਭਾਵੇਂ ਅਕਾਲੀ ਹੋਣ, ਭਾਵੇਂ ਕਾਂਗਰਸੀ ਹੋਣ ਤੇ ਚਾਹੇ ਆਹ ਆਪ ਵਾਲੇ ਆ ਜਿਹੜੇ ਹੁਣ ਤਾਰਾਂ ਮਾਰਦੇ ਸੀ ਵੱਡੀਆਂ ਵੱਡੀਆਂ ਵੀ ਅਸੀਂ ਇੱਥੇ ਵਿਕਾਸ ਕਰਾਂਗੇ, ਅਸੀਂ ਇੱਥੇ ਮਜ਼ਦੂਰਾਂ ਦੀਆਂ ਗੱਲਾਂ ਸੁਣੇ।